ਲਓ ਵੀ ਆ ਪਹਿਲਾ ਸੌਦਾ ਬਾਈ ਜਲਾਲਾਬਾਦ ਤੋਂ ਆਏ ਆ, ਕਰ ਲਿਆ ਬਾਈ ਅੰਗਰੇਜ਼ ਨੂੰ ਦਵਾਤਾ ਬੱਕਰਾ। ਬਾਈ ਕਿੰਨੇ ਦਾ ਹੋ ਗਿਆ ਜੀ?
8.5 ਦਾ।
ਕਿਹੜੇ ਪਿੰਡੋਂ ਆਏ ਆ ਬਾਈ ਜੀ?
ਜਲਾਲਾਬਾਦ ਤੋਂ, ਗਾਮੂ ਵਾਲਾ ਪਿੰਡ ਆ।
ਠੀਕ ਆ ਬਾਈ ਜੀ, ਤੇ ਵਧੀਆ ਵਿਕ ਗਿਆ ਬਾਈ?
ਵਧੀਆ ਵਧੀਆ।
ਚਲੋ ਘਾਟੇ ਨਾ ਫੇ ਕਰਮਾਂ ਦੇ।
ਹਾਂ, ਇਹ ਤਾਂ ਚੱਲੀ ਜਾਣਾ ਕੰਮ।
ਤੇ ਚੰਗੇ ਥਾਂ ਲੱਗਣ ਤੇਰੇ ਪੈਸੇ ਤੇ ਉਹਦੇ ਉਹਨੂੰ ਸਮੰਡਣਾ ਰਵੇ। ਬਹੁਤ ਬਹੁਤ ਧੰਨਵਾਦ ਜੀ।
ਮੈਂ ਯਾਰ ਇੱਕ ਹੱਥ ਮਾਰ ਕੇ ਉਹ ਦੇ ਦਿਓ 12 ਦਾ, ਕਿਹੜਾ ਚਾਰ ਪਾਉਣਾ ਦਾ ਫੱਗਣ ਚਾੜਿਆ ਆ।
ਲਓ ਵੀ ਆਹ ਬੱਕਰੇ ਦਾ ਸੌਦਾ ਚੱਲੀ ਜਾਂਦਾ। ਕਿਹੜਾ ਪਿੰਡ ਆ ਬਾਈ?
ਕਿੰਨੇ ਕੀ ਕਹਿਣਾ ਹਣ? ਹਾਂ
ਜਮਾ ਜਮਾ ਜਾਇ ਜਮਾ ਜਾਇ
ਆ ਲਾ ਯਾਰ, ਨਾ ਤੇਰੀ ਨਾ ਉਹਦੀ, ਕੀ ਕਹਿ ਕੇ ਤੋਰਦਾ ਕੋਈ ਉਹ ਵੀਡੀਓ ਚੱਲੀ ਜਾਂਦੀ ਮੇਰੇ ਭਰਾ ਨੇ।
ਕੋਈ ਨਹੀਂ, ਵੀਡੀਓ ਚੱਲੀ ਜਾਂਦੀ ਕੋਈ।
ਹਾਂ, ਨਾ ਕਹਦੇ ਕੋਈ ਛੰਡ ਕੇ ਮੁਕਾ ਦੇ ਬਸ, ਜਾਂ ਤੇਰਾ ਨਿਸ਼ਾਨਾ ਜਾਂ ਮੇਰਾ, ਇੱਕੋ ਹੀ ਲੱਗੂ।
17 ਦੇ ਦੇ।
ਪੂਰੇ 13,000 ਦਾ ਲੈ ਯਾਰ ਬਾਈ, ਹੱਥ ਮਾਰ ਕੇ ਵੇਖ, ਹੁਣ ਬੱਕਰੇ ਵਜਣਾ ਨਹੀਂ।
ਨਹੀਂ, 13 ਦੇ ਨਹੀਂ ਯਾਰ, ਇੰਨਾ ਧੱਕਾ ਨਹੀਂ। ਨਹੀਂ ਨਹੀਂ, ਇੰਨਾ ਥੋੜਾ,
13,000 ਲਾਤਾ ਮਲਕੀਤ ਯਾਰ, ਜਮਾਂ ਨੀ ਨੂੰ ਮੱਤ ਦਿੰਦੇ ਤੇ।
ਇੰਨਾ ਥੋੜਾ ਹੁੰਦਾ ਧੱਕਾ ਯਾਰ, ਨਾ ਇੰਨਾ ਥੋੜਾ।
ਹੂੰ ਦੇ ਦੇ। ਅੱਛਾ ਨਹੀਂ ਸਹੀ ਹੈ, ਤੈਨੂੰ ਵੀ ਨਹੀਂ ਮਾੜਾ, ਤੈਨੂੰ ਵੀ
ਨਹੀਂ ਮਾੜਾ
ਨਹੀਂ, ਵੇਖ ਲਿਆ ਬੱਕਰਾ, ਵੇਖ ਕੇ
ਨਹੀਂ ਮਾੜਾ।
ਵਜਾ ਵਜਾ ਵੇਖ ਲੈ ਬੱਕਰੇ ਦੇ ਵੇਟ ਵੀ ਵੇਖ
ਪੈਸੇ ਤੂੰ ਲਾਈ ਨਾ
ਹਾਂ ਦੇ ਦੇ ਯਾਰ।
ਤੂੰ, ਇਹ ਨਹੀਂ ਗੱਲ ਕੋਈ।
ਵੇਖ ਕੇ ਆਪਾਂ।
ਨਹੀਂ, ਮੈਂ ਜਮੀ ਜਾਇਜ਼।
ਉਹ ਠੀਕ ਆ ਯਾਰ, ਠੀਕ ਆ। ਹੁਣ ਭਾਵੇਂ ਯਾਰ ਗਲਤ ਲਾਏ ਬਈ ਯਾਰ, ਪੈਸੇ ਬਹੁਤ ਲਾਤੇ ਯਾਰ।
ਪੈਸੇ ਬਹੁਤ ਨਹੀਂ ਲੈ,
ਬੱਕਰਾ ਮੋਟਾ ਹੁੰਦਾ, ਆਪਾਂ ਤੈਨੂੰ ਉਵੇਂ ਲਾਉਂਦੇ ਪਏ।
ਨਹੀਂ ਇੰਨਾ ਧੱਕਾ ਮੈਂ ਵਜਨ ਨਾਲ ਘਾਟਾ ਬਹੁਤ ਪਾਈ ਜਾਂਦਾ ਤੂੰ ਮੈਨੂੰ।
ਲਾਉਣੇ ਤਾਂ ਵਜਣ ਦੇ ਅਕਸਰ ਉਹਨੇ ਕਿੱਥੋਂ ਤੇ ਪੂਰੇ ਕਰ ਦੂ, ਉਹ ਵੀ ਦੁਕਾਨਦਾਰ ਆ।
ਮੈਂ ਵੀ ਜਾਨਵਰ ਲਿਆਂਦਾ ਇਸ ਦਾ।
ਕੀ ਕਹਿਣਾ ਫਰਹਾਨਾ ਇੱਕੋ ਹੀ
ਮੈਂ ਤੈਨੂੰ ਕਹਿਦਾ ਇੱਕੋ ਹੀ ਗੱਲ ਕਹਿ ਦਿੱਤੀ ਤੈਨੂੰ, ਮੈਂ ਜਮਾਂ ਜਾਇਜ਼
ਉਹ ਖੜ ਜਾ
ਨਹੀਂ ਨਹੀਂ, ਮੈਂ
ਜਮਾਂ ਜਾਇਜ਼ ਕਹਿ
ਰਹਿਣ, ਅਸੀਂ ਬਹਿ ਜਾਂਗੇ ਦੁਕਾਨ ਤੇ, ਤੂੰ ਘਰੇ ਜਾ ਵੜੀ।
ਹਾਂ
ਹੋਰ ਕੀ ਆ, ਬਸ ਪੂਰੇ ਕਰ ਲਾਂਗੇ ਫਿਰ। ਪੂਰੇ ਕਿੰਨੇ ਕਹਿਣਾ ਹਾਣ
ਤੇ ਪੂਰੇ ਵੀ ਨਹੀਂ ਹੋਣੇ।
ਹਾਣ
ਮੈਂ ਤੈਨੂੰ ਕਹਿ ਰਿਹਾ ਯਾਰ, ਜਮਾਂ ਜਾਇਜ਼।
ਚੱਲ ਲਿਖਾਈ ਕਰਾ ਦੇ।
16.5 ਦਾ ਲੈ ਜਾ।
ਆ ਯਾਰ
ਲਿਖਾਈ ਮੈਂ ਕਰਾ
ਕੀ ਕਹੀਏ ਯਾਰ।
ਲਿਖਾਈ ਮੈਂ ਕਰਾ ਦੂੰ।
ਪਾ ਖੰਮ ਸੋ ਰਹੀ
ਇਹ ਤੇਰਾ ਮਾਣ ਹੀ ਰੱਖਿਆ ਮੈਂ, ਬਾਹਲਾ ਬਾਹਲਾ ਨਹੀਂ ਟੇਡਾ ਮੈਂ ਤੂੰ ਜਮਾ ਹੋਈ ਨਹੀਂ ਗੱਲ ਕੋਈ, ਜਮਾ ਜਾਇਜ਼ ਆ ਜਮਾ ਮੁੱਲ ਵੇਖ
ਆ ਫੜ ਆ ਲੈ, ਹੁਣ ਮੈਂ ਤਾਂ ਕਹਿੰਦਾ ਨਹੀਂ ਕੁਛ। ਆ ਲੈ, ਕਹਿੰਦਾ ਕੁਛ ਨਹੀਂ, ਮੈਂ ਜ਼ਿਆਦਾ ਬੱਕਰਾ ਦੇ ਦੀ 50 ਰੱਖ ਕੇ ਛੱਡ ਜਾ।
ਦੇ ਦੀ ਹੁਣ
13.5 ਦਾ ਛੱਡ ਛੱਡ ਯਾਰ ਪਰੇ।
ਨਹੀਂ 13.5 ਦੇ ਨਹੀਂ, ਇੰਨਾ ਧੱਕਾ ਜਮਾ ਧੱਕਾ ਇੰਨਾ ਇੰਨਾ ਨਹੀਂ ਜਮਾ ਯਾਰ,
ਉਹ ਬੰਦੇ ਨੂੰ ਪੁੱਛ ਲੈ ਯਾਰ, ਜੇ ਨਿਆਈ ਆ ਗਲਤ ਆ ਤੇ।
ਜਮਾ ਸਹੀ ਆ।
ਨਹੀਂ ਜਮਾ ਜਾਇਜ਼ ਨਹੀਂ
ਪੁੱਛ ਲੈ ਭੋਮੇ ਨੂੰ, ਇਹੀ ਕਿੱਤਾ ਉਹਦਾ ਵੀ ਸਾਰੀ ਉਮਰ ਦਾ।
ਹਾਂ ਸਹੀ ਆ।
ਪੁੱਛ ਲੈ।
ਕਿੱਦਾਂ ਦਾ ਹੈ ਹੁਣ ਤੂੰ ਆ ਭੁੰਮਣੇ ਕਿਹੜਾ ਪਤਾ ਨਹੀਂ ਯਾਰ ਉਹਦੇ ਰੇਟ ਤੂੰ ਵੇਖ ਲੈ ਯਾਰ,
ਓ ਯਾਰ ਬਾਈ ਪਰ ਹੁਣ ਗਲਤ ਲਾਇਆ ਯਾਰ, ਸਹੀ ਦੱਸੀ ਯਾਰ।
ਭਲਾ ਇੰਨਾ ਧੱਕਾ ਨਾ ਕਰੀ ਜਾਏ ਤੂੰ ਜਮਾ ਹੁਣ ਮੇਰੇ ਪਾ ਕਰ ਰੁਪਈਆ ਇਹਨੂੰ ਪੱਲੇ ਨਹੀਂ ਪੈਂਦਾ ਜਮਾ।
ਤੇਰੇ ਰੋਟੀ ਆਉਂਦੀ ਆ ਤਾਂ ਦੇ ਇਹਨੇ।
ਹੋ ਦੱਸ ਯਾਰ, ਅਰੇ 3-400 ਛੱਡ ਛੱਡ ਦੇ ਫਿਰ ਮੈਂ ਬੱਕਰਾ ਛੱਡ ਦੂੰ।
ਚੱਲ ਛੱਡੀ ਛੱਡੀ, ਉਰੇ ਆ ਨਿੱਕੇ ਇੱਧਰ ਆ।
ਹੋਰ ਦੱਸ, 3-400 ਛੱਡੇ ਫਿਰ ਮੈਂ ਵੀ ਮਤਲਬ ਦੇ ਦੂੰ। ਹੋਰ ਦੱਸ, ਮੇਰੇ ਵੀ ਪੱਲੇ ਪਵੇ ਕੋਈ ਤੇਰੀ ਹੈ ਮੰਨ ਕੇ
ਕਿਹੜੇ ਪਿੰਡੋਂ? ਭਲੇਰੀਆਂ ਤੋਂ?
ਛੱਡ ਛੱਡੀ ਛੱਡੀ, ਆ ਫੜ।
ਮਾਲਕਾਂ ਤੋਂ।
ਹੁਣ ਮੋੜ ਕੇ ਵਿਕਾਈ ਜੇ ਜਾਂ ਸਾਰੀਆਂ ਤੇ ਬੱਕਰੇ ਫੱਗਣ ਤਾਈਂ ਚਾਰੇਗਾ ਦਾਣੇ ਤੈਨੂੰ ਦੱਸਤੀ ਗੱਲ।
ਹਾਂ
ਮੇਰੇ ਦਾਣੇ
ਜਾਂ ਬੱਕਰਾ ਮਕਾ 14,000 ਦਾ ਚੱਕ ਓਏ, ਹਟ ਪਿੱਛੇ ਹਟ, ਨਾਂਗੇ ਛੱਡ ਦੇ ਮੇਰੇ ਨਿਕਲਦੇ ਬਾਹਰ ਤੂੰ ਛੱਡ ਦੇ।
ਚੱਕ, ਵਾਹ ਬਾਈ ਵਾਹ। ਕਿਉਂ ਜਾਣ ਦਿਓ, ਕਰ ਉਰੇ ਨੂੰ ਬੱਕਰਾ ਵਿਖਾਈਏ।
ਆ ਜਾ ਦੇ ਰੁਪਈਏ ਆ ਕਰਾਤਾ ਹੀ ਦੇਖੋ
ਲਓ ਵੀ ਆਹ ਬੱਕਰ ਸਾਈਡ ਤੇ ਬਾਈ, ਆਹ ਬੱਕਰਾ ਬਾਈ 14,000 ਦਾ ਮੁਕਾਤਾ।
ਪੜਦੇ ਹੁੰਦੇ ਆ।
ਤੇ ਸੂਰੇ ਵਾਲਾ ਬਾਈ ਦਾ ਪਿੰਡ ਖਰੀਦਣ ਵਾਲੇ ਦਾ।
ਦੇ ਨਿੱਕੇ
ਤੇ ਬਾਈ ਦਾ ਪਿੰਡ ਕਿਹੜਾ? ਮੱਲ ਕੇ ਸਮਾਲਸਰਾ ਨਹੀਂ ਹੈ ਜਿਹੜਾ?
ਹਾਈ ਮੰਨ ਕੇ ਹਾਂ ਸਮਾਜ
ਠੀਕ ਆ ਬਾਈ, ਗਣਾ ਦੇ ਵੀ ਜੱਗੀ ਪੈਸੇ।
ਗਣਾ ਉਹਨਾਂ
ਲਓ ਜੀ, ਜਦੋਂ ਵੀ ਭਰਾ ਕੋਈ ਸੌਦਾ ਕਰਦਾ, ਵੇਚਣ ਵਾਲਾ ਖਰੀਦਣ ਵਾਲਾ ਦੋਨੇ ਬੰਦੇ ਆਇਆ ਕਰੋ ਐਂਟਰੀ ਕਾਊਂਟਰ ਤੇ ਪਰਚੀ ਕਰਾਉਣ।
ਕੱਲਾ ਬੰਦਾ ਵਾ ਕੋਈ ਵੀ ਆਵੇ ਵੇਚਣ ਖਰੀਦਣ ਵਾਲੇ ਦੋਨੇ ਹੋਣੇ ਚਾਹੀਦੇ ਆ ਕੋਲੇ ਬੈਠੇ, ਪਰਚੀ ਤੇ ਨਗ ਲੈਂਦੇ ਆ ਤੁਸੀਂ।
ਆ ਵਿੱਚ ਪਾ ਲੈ। 1 2 ਲਿਖਾਈ ਆਪ ਹੀ ਕਰਾ। 4 5000।
ਹਾਂ ਹਾਂ, ਆਪੋ ਆਪਣੀ, ਆਪੋ ਆਪਣੀ।
ਆ ਕਿੰਨੇ? ਨਹੀਂ ਭਾਈ, ਲਿਖਾਈ ਆਪੋ ਆਪਣੀ। ਤੈਨੂੰ ਨਹੀਂ ਤਾਂ 1 2 3 4 5 6 7 8 9 10 11 12, 12 ਦਾ ਬਣ ਗਿਆ 2400।
2400,
24 ਤੇ 5
24 ਤੇ 5 64, ਆ 7400।
7400। ਕੋਈ ਨੀ, ਪਵਨ ਨੂੰ ਕਰਾ ਦਿੰਦੇ ਆ।
ਪਰੇ ਨੂੰ, ਪਰੇ ਨੂੰ, ਪਰੇ ਨੂੰ, ਪਰੇ ਨੂੰ।
ਪਰੇ ਬਾਈ। 2 3
ਇੱਥੇ ਗਿਣਤੀ ਦੇ ਵਿੱਚ ਭੁਲੇਖਾ ਲੱਗ ਜੇ, ਇਹਦੇ ਤੋਂ ਪਤਾ ਲੱਗ ਜਾਂਦਾ।
ਹਾਂ 7 7 24। ਆ
2500 ਤੇ 3500,
ਨਹੀਂ, 24 2500 2500।
100, 2500 ਤੇ 3500, 6000 ਹੋ ਗਿਆ, 6000।
ਹਾਂ, ਇਹ ਦੂਜਾ ਠੀਕ ਆ। ਨਹੀਂ, 7000 ਇਹ ਹੈਗਾ ਬਾਈ। 7000 ਹੋ ਗਿਆ।
ਆ
ਨਹੀਂ, 7000 ਇਹ ਆ ਯਾਰ, 2400 ਇਹ ਆ, ਗਿਣ ਲਾ ਭਾਵੇਂ।
2500 ਹੋ ਗਿਆ ਹੋ।
ਹਾਂ, 2500 ਹੋ ਗਿਆ ਤੇ 25 7 9500 ਹੀ ਹੋ ਗਿਆ।
100 ਤਾਂ 2500 ਹੋ ਗਿਆ। 9500 ਹੋ ਗਿਆ।
ਮੈਂ
ਹਟ ਜਾ, ਗਿਣ ਲਾ।
ਆ ਗਿਣ ਲਾ ਤੂੰ। ਹਾਂ,
ਹਾਂ, 2500 ਗਿਣ ਲਾ।
ਆ ਗਿਣਾ ਦਾ ਧਿਆਨ, ਪੈਸੇ ਦਾ ਕੰਮ ਆ ਯਾਰ, ਤੈਨੂੰ ਨਾ ਭੁਲੇਖਾ ਲੱਗੇ ਤਾਂ ਨਿੱਕੇ ਨੂੰ ਇਹ ਦੁਕਾਨ ਤੋਂ ਐਵੇਂ ਚੱਕ ਲਿਆ ਯਾਰ।
ਸਹੀ ਆ, ਸਹੀ ਆ। ਕਿਸੇ ਨੂੰ ਵੀ ਨਾ ਲੱਗੇ ਬਾਈ, ਭੁਲੇਖਾ ਤਾਂ ਲੱਗਿਆ ਮਾੜਾ ਹੀ ਮਾੜਾ।
12 2400
ਹਾਂਜੀ ਹਾਂਜੀ, ਇਹਦਾ 14,000 ਦਾ।
9500 ਦੂਜਾ ਤੈਨੂੰ ਦਿੰਦੇ ਕਢਾ ਕੇ।
ਲਓ ਵੀ, ਸੌਦਾ ਚੜ ਗਿਆ ਸਿਰੇ, ਅਗਲਾ ਸੌਦਾ ਤੁਹਾਨੂੰ ਦਿਖਾਵਾਂਗੇ।
ਚੱਲ ਵੀ ਨਿੱਕੇ
ਤੇ ਵੀਡੀਓ ਨੂੰ ਮੇਰੇ ਵੀਰ ਸ਼ੇਅਰ ਕਰ ਦਿਓ। ਸੂਰੇਵਾਲਾ ਬੱਕਰਾ ਮੰਡੀ ਹਰ ਐਤਵਾਰ ਨੂੰ ਲੱਗਦੀ ਹੈ। ਬਹੁਤ ਬਹੁਤ ਧੰਨਵਾਦ।
ਆ ਜਾਓ ਯਾਰ। ਤੁਸੀਂ ਦੱਸ
ਕੀ ਮੰਗਿਆ ਸੀ ਬਾਈ ਇਹਦਾ?
18,000 ਰੁਪਏ ਮੰਗਿਆ ਜੀ ਆਪਾਂ ਯਾਰ।
ਦੇ ਦੇ 11 ਦੀ ਓਏ ਫੜਾ।
ਠੀਕ ਆ ਜੀ। ਲਓ ਵੀ, ਬਾਘੇ ਪੁਰਾਣੇ ਤੋਂ ਆਇਆ ਬਾਈ ਸਰਜੀਤ। ਇੱਧਰ ਸਾਹਮਣੇ ਆ ਬਾਈ ਓਏ।
ਬਾਕੀ ਤਾਂ ਕੱਲ ਨੂੰ ਬੱਚੇ ਹੀ 11,000 ਦੇ ਮਿਲ ਜਾਣੇ ਆ।
ਹੋਰ ਬਾਈ ਅਮਰਜੀਤ, ਕੀ ਹਾਲ ਚਾਲ ਆ ਬਾਈ?
ਵਾਲੀ ਆ, 4 ਮਹੀਨਿਆਂ ਦੀ ਗੱਭਣ ਹੋਊਗੀ। ਜੇ ਕੋਈ ਤੈਨੂੰ ਬੰਦਾ ਮਾੜੀ ਕਹੇ, ਆਪਾਂ ਬੈਠੇ।
ਠੀਕ ਆ ਬਾਈ।
ਕੱਲ ਨੂੰ ਇੱਕ ਬੱਚਾ ਹੀ ਦੇਤਾ ਨਾ, ਜੰਮ ਦਾ 10,000 ਦਾ ਵਿਕਣਾ ਇਹਦਾ।
ਹਾਂਜੀ ਬਾ, ਕੋਈ ਨਹੀਂ, ਕੋਈ ਨਹੀਂ, ਸਹੀ ਲਾਈ ਜਾਂਦੇ ਪੈਸੇ ਤਾਂ।
ਹਾਂ ਹਾਂ ਯਾਰ, ਜੇ ਤੈਨੂੰ ਚਾਚਾ ਮਾੜੀ ਲੱਗੇ, ਇੰਨੀ ਪੰਚਾਇਤ ਫਿਰਦੀ ਆ, ਬੱਕਰੀ ਛੱਡ ਦੇ।
ਘੱਟ ਨਹੀਂ ਲਾਏ ਯਾਰ ਹੁਣ। ਤਾਂ ਮੈਂ ਤੇਰੀ
ਕਿਉਂ ਤੇਰਾ ਮਾੜਾ ਕਰ ਰਿਹਾ? ਸਾਨੂੰ ਕੀ ਲੋੜ ਹੈ ਸਾਵੇਂ ਬੰਦਾ ਆ। ਫੜ ਯਾਰ, ਬੱਕਰੀ ਤੇਰੀ ਦੇਤੀ ਐ, ਲੈ ਲੈ।
ਨਹੀਂ ਜੱਗੀ, ਜੱਗੀ ਮੇਰੇ ਰੱਸਾ ਛੱਡ ਦੇ।
ਛੱਡ ਛੱਡ ਦੇ ਰੱਸਾ, ਰੱਸਾ ਛੱਡ ਦੇ।
ਬੱਕਰੀ ਸਹੀ ਆ, ਮੈਂ ਵੇਖੀ ਆ ਕੱਲ ਵੀ
ਚਾਰ ਦੰਦ
ਚਾਰ ਦੰਦ ਦੀ ਆ,
ਫਰੀਦਕੋਟ।
ਆ ਜੀ, ਚਾਰ ਦੰਦ ਦਾ
ਪਾਠੀ ਆਗਾ।
ਪਾਠੀ ਆ,
ਗਾਰੰਟੀ, ਚਾਰ ਦੰਦ ਦਾ।
ਆ ਫੜ ਓਏ, ਉਹ ਉਹਨਾਂ ਨੂੰ ਦੇਣੀ ਆ ਯਾਦ ਕਰੇ, 4 ਮਹੀਨੇ ਗੱਭਣ, 12000 ਦੀ ਦੇਤੀ
ਪਹਿਲਾ ਸੂਆ ਸੂਣੀ
ਉਹ ਨਹੀਂ ਬਾ
ਯਾਰ। ਚੱਲ ਪਰੇ, ਓਏ ਹੋ ਗਈ ਯਾਰ, ਓਏ ਹੋ ਗਈ ਯਾਰ, ਫੜਾ ਯਾਰ,
ਉਹ ਚੱਲ ਇਹਨੇ ਕਹਿ ਤਾ ਹੁਣ ਅਸੀਂ ਤਾਂ,
ਨਹੀਂ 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 ਨਹੀਂ, ਕੋਈ ਨਹੀਂ ਬਾਈ, ਨਹੀਂ ਕੋਈ ਨਹੀਂ।
ਫੜਾ ਪਰੇ। ਦੇ ਦੇ, 12 ਦੀ ਹੋ ਗਈ।
ਉਹ ਨਹੀਂ ਨਹੀਂ ਬਾਈ, 12,000 ਦੀ ਬੱਕਰੀ 12 ਦੋ ਖੋਲ ਅਗਲੀ ਮਰਜ਼ੀ
ਉਹ ਇਹਨਾਂ ਨੇ ਕਹਿ ਤਾ ਯਾਰ, ਅਸੀਂ ਨਹੀਂ ਹੁਣ।
ਛੱਡੀ ਛੱਡੀ, ਇੱਕ
ਉਹਨਾਂ ਚੋਂ।
ਉਹ ਦੇ ਰਿਹਾ ਇੱਕ
ਮਿੰਟ ਛੱਡੀ।
25 ਨਹੀਂ ਨਹੀਂ, ਚਾਰ ਦੰਦ
ਬੱਠ ਮੈਂ ਇਹਨਾਂ ਨੂੰ।
ਚਾਰ ਦੰਦ ਦੀ ਪੱਠ ਆਉਂਦਾ।
ਪਾਠਾ ਯਾਰ ਹਜੇ 10 ਸਾਲ ਪਹਿਲਾ ਸੂਆ
ਹਾਂ ਵੇ
ਆ। ਇਹਨੂੰ ਆ ਜਾ ਬਾਪੂ, ਇੱਧਰ ਵੀ ਬਰਾਬਰ ਹੋ ਜਾ।
ਕਮਾਲ, ਪਹਿਲਾ ਸੂਆ ਪਾਠਾ ਹੁਣ।
ਜਾਂ 12 ਦੀ ਹੋ ਗਈ, ਫੜ।
ਉਹ ਨਹੀਂ 12 ਜੱਗੀ ਯਾਰ, 10 ਕਮਾਲ ਯਾਰ। ਉਹ ਨਹੀਂ ਨਹੀਂ, ਕੋਈ ਨਹੀਂ ਬਾਈ, ਕੋਈ ਨਹੀਂ, ਉਧਰੋਂ ਫੜ ਲਓ ਕੋਈ ਚੰਗੀ
ਤੇਰੀ ਮਰਜ਼ੀ ਦੇ ਦੇ, ਤੇਰੀ ਮਰਜ਼ੀ।
ਕਿੰਨੇ ਦੀ ਕਹਿੰਦਾ?
ਹੋਰ ਮਾੜੀ।
ਹਾਂ ਨਾ
ਸਤਿ ਸ੍ਰੀ ਅਕਾਲ ਬਾਈ, ਕੀ
ਉਹ ਨਹੀਂ ਨਹੀਂ
ਛੱਡੀ, ਛੱਡ ਦੀ,
ਹਾਲ ਆ?
15,000 ਦੀ ਮਿਲੂਗੀ ਪੱਠ ਤੈਨੂੰ ਇਹ ਬਾਈ ਦਾ।
ਛੱਡੀ।
ਹਾਂ, ਉਹ ਬਈ ਜੱਗੀ
12.5 ਦੀ ਛੱਡ। ਚੱਲ ਪਰੇ, ਚੱਲ ਯਾਰ, ਹੁਣ ਹੋਇਆ ਪਾਸੇ।
ਮੇਰੀ ਗੱਲ ਜੱਗੀ, ਜੱਗੀ ਨਹੀਂ ਧੱਕਾ
ਯਾਰ ਤੇਰਾ ਮਾਨ ਅਸੀਂ ਤਾਂ ਵੇਲਾ
ਜਾ ਛੱਡ
ਨਹੀਂ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਪਰ ਇੰਨਾ ਨਹੀਂ, ਇੰਨਾ ਨਹੀਂ।
ਲੈ ਕਰੀ ਚਾਚਾ, ਖੜ ਜਾ ਇੱਕ ਮਿੰਟ। ਕਿੱਧਰ ਗਿਆ ਅੰਕਲ?
ਓ ਜੱਗੀ,
ਆ ਵੇ ਬਾਈ, ਆ ਵੇ, ਆ ਵੇ।
ਬਾਪੂ ਸਾਈਡ ਤੇ ਹੋ।
ਮੇਰੀ ਸੁਣ ਲੈ ਗੱਲ, ਆ ਚੱਲੀ ਜਾਂਦਾ ਕੈਮਰਾ, ਛੱਡ ਤੇ ਬੱਕਰੀ, ਬੱਕਰੀ ਵੀ ਤਾਂ ਗਿਫਟ ਆ ਯਾਰ।
ਜੱਗੀ 12,000 ਦਾ ਜਿੱਦੇ ਬੱਕਰੀ ਸੂੰਦੀ 12,000 ਦਾ ਬੱਕਰਾ ਵਿਕਣਾ, ਬੱਚਾ ਵਿਕਣਾ ਇਹਦਾ।
ਓਏ ਗੱਲ ਸੁਣ ਲੈ, ਬੱਕਰੀ ਛੱਡ ਮੇਰੀ ਸੁਣ ਲੈ, ਛੱਡ ਕੱਢ ਬੱਕਰੀ।
ਬੱਕਰੀ ਦੇ ਦੋ ਲੈ ਕੇ। ਹਾਂ ਬੋਲ।
ਓਏ ਗਲ ਕਾਹਤੋਂ ਘੁੱਟਦਾ?
ਕੰਨ ਨਾ ਫੜ ਬੱਕਰੀ ਦਾ, ਜਾਂ ਤਾਂ ਬੱਕਰੀ ਦੇ ਦੀ ਤੇ ਜਾਂ ਰੱਖ ਲਿਆ, ਕੈਮਰਾ ਚੱਲੀ ਆ, ਜਾ ਆ ਭੱਜ ਜਾਣ ਕੇ ਫੜੀ ਬਾਈ ਅੱਸਾ, ਜਾਂ 13,000 ਦੀ ਹੋ ਗਈ ਹੜ ਪਿੱਛੇ, ਜਾ ਲੈ ਜਾ। ਹਾਂ ਵੱਡਾ ਆ ਗਿਆ, ਜਾਂ ਦਿਓ ਪੈਸੇ। ਪੱਟ ਦਾ ਪਤਾ ਸਾਨੂੰ 16 ਦੀ ਹੈ, ਤੈਨੂੰ ਕੀ ਦਈਏ ਹੁਣ?
ਹੈਲੋ ਬਾਈ, ਮੈਂ ਵੀਡੀਓ ਬਣਾਈ ਜਾਂਦਾ, ਇੱਧਰ ਸੌਦਾ ਹੋਈ ਜਾਂਦਾ।
ਹੋਰ ਕੀ ਕੈਮਰਾ ਚੱਲੀ ਜਾਂਦੇ ਆ ਪੰਜਾਬ।
ਨਹੀਂ ਨਹੀਂ, ਕੋਈ ਤਾਂ ਵੀ ਮਾਨ ਕੀਤਾ ਆਪਾਂ, ਚੱਲ ਕੋਈ ਨਹੀਂ ਯਾਰ, ਰੱਖ ਲਓ ਯਾਰ।
ਆ ਗਿਆ ਬਸ ਤੇਰੇ ਕੋਲ।
ਹੈ ਵੀ ਠੀਕ ਹੈ
ਹਾਂ, ਨਹੀਂ ਨਹੀਂ, ਬੱਟ ਦਾ ਜਿਹਨੂੰ ਮਰਜ਼ੀ
ਠੀਕ।
ਬਾਈ ਯਾਰ, ਪੱਠ ਵੀ ਲਾਈ ਜਾਂਦੀ ਆ।
ਦਿਖਾ ਲਓ ਪੱਠ, ਕੋਈ ਕਹਿ ਦੇਵੇ ਇੰਨੇ ਦੀ ਆ, ਠੀਕ ਆ? ਨਹੀਂ ਕੋਈ ਕਹਿ ਦੇਵੇ ਮਹਿੰਗੀ ਪੱਠ ਤੁਸੀਂ ਲੈ ਲਈ, ਜਿਹਨੂੰ ਮਰਜ਼ੀ ਵਿਖਾ ਲਓ ਮੇਰਾ ਬਾਈ,
ਨਹੀਂ, ਪੱਠ ਚੰਗੀ ਆ, ਗਲਤ ਨਹੀਂ ਆ
ਰੰਗ ਕੇ
ਚੱਲ ਤੁਹਾਡਾ ਮਾਨ ਕੀਤਾ ਆਪਾਂ।
ਗੱਲ ਕਰ ਹੁਣ ਜੀ, ਸਮਾਂ ਹੀ ਉਹੋ ਜਿਹਾ, ਇਹੋ ਜਿਹਾ ਪੱਠਾ 20-20 ਹਜ਼ਾਰ ਨੂੰ ਵਿਕੀਆਂ।
ਰੰਗ
13,000 ਦੇ ਲੈ ਜਾ, ਇੱਕ ਹੋਰ ਲੈ ਜਾਣੀ ਦਾ ਤਾਂ ਬੱਚਾ ਵੀ ਦੇ ਦੂੰ ਨਾਲ ਇੱਕ।
ਕਿੰਨੇ ਦਾ ਹੋ ਗਿਆ ਸੌਦਾ?
ਹੈਂ, 13,000 ਦਾ ਜੀ।
ਕਿੰਨੇ ਦਾ ਕਰਾਤਾ? 13,000। 13,000 ਦਾ ਸੌਦਾ ਹੋਵੇ ਸੂਰੇਵਾਲਾ ਮੰਡੀ ਤੇ।
ਹੁਣ ਤਾਂ ਬੱਚਾ ਵੀ ਦੇ ਦੇ ਨਾਲ ਇੱਕ ਹੋਰ ਯਾਰ, ਜੇ ਲੈਣੀ ਤਾਂ ਪੁੱਛ ਲਾ।
ਕਿਤੇ ਖਰੀਦਣ ਵਾਲੇ ਕਿਹੜੇ ਪਿੰਡੋਂ ਆ ਬਾਈ?
ਆ ਬਾਈਆਂ ਦਵਾਈ, ਚਾਰ ਦੰਦ ਪੱਠ ਆਈ।
ਕਿਹੜਾ ਪਿੰਡ ਆ ਖਰੀਦਣ ਵਾਲਾ ਦਾ?
ਦੱਸਿਆ ਹੀ ਪਿੰਡ ਕਿਹੜਾ? ਪੱਕਾ ਜੀ। ਪੱਕਾ
ਪੱਕਾ ਕਲਾਂ
ਫਰੀਦਕੋਟ ਦੇ ਨਾਲ ਪੱਕਾ
ਫਰੀਦਕੋਟ
ਆਪਣਾ ਬਾਈ ਵੇਚਣ ਵਾਲਿਆਂ ਦਾ।
ਬਾਘਾ ਪੁਰਾਣਾ ਜੀ।
ਬਾਘਾ ਪੁਰਾਣਾ ਸਰਜੀਤ ਬਾਈ ਦਾ ਨਾਂ ਹੈ।
13 ਦਾ ਕਿ 13.5 ਦਾ?
13 ਦਾ, 13 ਦਾ ਜੀ, ਪੂਰੇ 13 ਦਾ।
13 ਦਾ ਪੂਰਾ। 13,000।
ਪੱਠ ਵੀ ਮੋਰ ਵਰਗੀ ਆ।
ਨਹੀਂ ਪੱਠ ਚੰਗੀ ਕੱਲ ਵੀ ਮੈਂ ਵੇਖੀ ਸੀ ਸੂਰੇ ਵਾਲੇ ਉੱਥੇ ਫਰੀਦਕੋਟ ਸੀ, ਇਹ ਲੈ ਕੇ ਆਇਆ ਬਾਈ।
ਲੈ ਵੀ ਧਿਆਨ ਧਾਰ ਰੁਪਈਆਂ ਤੇ ਆ ਫੜੀ ਸਾਈ ਤੇ ਜੀ। 1 2 3 4 5 6
ਮਾੜਾ ਮਗਰ ਨੂੰ ਆ ਜਾ, ਖੁੱਲ ਜੋ ਮਾੜਾ ਜੀ।
ਇਹ ਬਵਣਾ ਗੱਭ ਕਰਕੇ ਦਿੰਦਾ ਕਿੱਧਰ ਫਿਰ ਬਵਣਾ।
7
ਇਹ ਗੱਭਣ ਹੀ ਆ ਪੱਠ,
ਓਏ ਆਹੋ ਨੇ ਪੁੱਛਿਆ
10।
ਲਾਈ ਆਉਂਦੀ ਆ ਵੇ, ਬਾਕੀ ਲਿਖਾ ਲਓ ਜੇ ਭਾਵੇਂ, ਇਹੋ ਜੀ ਕੋਈ ਗੱਲ ਨਹੀਂ, ਬੰਦਾ ਆਪਣੇ ਜਾਣਕਾਰੀ ਵਾਲਾ ਹੀ ਆ ਬੰਦਾ ਇਹ ਵੀ।
ਠੀਕ ਆ ਜੀ ਬਾਬੂ,
ਸਹੀ ਆ ਬਾਈ, ਬਹੁਤ ਵਧੀਆ ਤੇਰਾ ਸੌਦਾ ਬਹੁਤ ਚੰਗਾ ਹੋਇਆ।
ਕਰ ਦੂ ਕਰ ਲਿਖਾ ਲਓ, ਆ ਜਾਓ। ਗੱਬਣੀ ਆਈ ਲਾਈ ਖੜੀ।
ਲਓ ਵੀ ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ ਦੋਸਤੋ, ਜੁੜੇ ਰਹੋ ਆਪਣੇ ਚੈਨਲ ਤੇ।